ਗਿਆਰਾਂ ਸਾਲ ਬੇਮਿਸਾਲ ਅ, ਮੋਦੀ ਸਰਕਾਰ ਜੀ ਦੇ ਜਿਹੜੇ ਗਿਆਰਾਂ ਸਾਲ ਦਾ ਕਾਰਿਆਲੇ ਕਾਰਜਕਾਲ ਹੈ, ਉਹਦੇ ਉੱਤੇ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਸਾਡੇ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਸਾਰਿਆਂ ਨਾਲੋਂ ਪਹਿਲੇ, ਪ੍ਰੈਸ ਕਾਨਫਰੰਸ ਤੋਂ ਪਹਿਲੇ ਤੇ ਮੈਂ ਨਮਨ ਕਰਾਂਗਾ, ਸ਼ਰਧਾਂਜਲੀ ਦਿਆਂਗਾ ਸਾਰੀ ਭਾਰਤੀ ਜਨਤਾ ਪਾਰਟੀ ਵੱਲੋਂ ਸਮਸਤ ਸਾਡੇ ਦੇਸ਼ ਦੀ ਅ, ਉਹਨਾਂ ਨੂੰ ਜਿਹੜੇ ਅਹਿਮਦਾਬਾਦ ਏਅਰ ਕ੍ਰੈਸ਼ ਦੇ ਵਿੱਚ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇੱਕ ਦਰਦਨਾਕ ਹਾਦਸਾ ਜਿਹੜਾ ਸਾਡੀ ਸਦੀ 'ਚ ਸਾਨੂੰ ਇਹ ਦੇਖਣਾ ਪਿਆ, ਉਹਦੇ ਵਾਸਤੇ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਨਮਨ ਕਰਦਾ, ਸ਼ਰਧਾਂਜਲੀ ਦਿੰਦਾ। ਤੇ ਅੱਜ ਦਾ ਮੁੱਦਾ ਜਿਹੜਾ ਗਿਆਰਾਂ ਸਾਲ ਦਾ ਕਾਰਜਕਾਲ ਮੋਦੀ ਜੀ ਦਾ, ਜੋ ਜੋ ਉਹਨਾਂ ਨੇ ਕਾਰਜ ਕੀਤੇ, ਉਹ ਸਾਰੇ ਵਿਸ਼ੇ ਨੂੰ ਅੱਜ ਭਾਰਤੀ ਜਨਤਾ ਪਾਰਟੀ, ਦੇਸ਼ ਵਾਸੀਆਂ ਨੂੰ ਤੇ ਪਤਾ ਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕੋ ਏਜੰਡੇ ਦੇ ਉੱਤੇ ਕੰਮ ਕੀਤਾ, ਮੇਨ ਸਬਕਾ ਸਾਥ ਸਬਕਾ ਵਿਕਾਸ। ਬਾਕੀ ਡਿਟੇਲ ਦੇ ਨਾਲ ਤੁਹਾਨੂੰ ਸਾਡੇ ਰਿਸ਼ੀ ਜੀ ਦੱਸਣਗੇ ਅੱਜ ਇਹਦੇ ਬਾਰੇ।
ਦੋ ਹਜ਼ਾਰ ਚੌਦਾਂ ਦੇ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਮੋਦੀ ਜੀ ਨੇ ਇਸ ਦੇਸ਼ ਦੀ ਬਾਗਡੋਰ ਸੰਭਾਲੀ ਸੀ। ਅੱਜ ਉਹਨੂੰ ਲਗਭਗ ਗਿਆਰਾਂ ਸਾਲ ਹੋ ਗਏ ਹੈ ਔਰ ਇਸ ਗਿਆਰਾਂ ਸਾਲ ਦੇ ਵਿੱਚ ਸੰਕਲਪ ਤੋਂ ਸਿੱਧੀ ਕਾਰਜਕ੍ਰਮ ਦੇ ਅਧੀਨ ਅੱਜ ਤੁਹਾਡੇ ਪੱਤਰਕਾਰ ਸਾਥੀਆਂ ਨਾਲ ਇਹ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਵਿੱਚ ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਦੇਸ਼ ਦੀ ਦਿਸ਼ਾ ਔਰ ਦਸ਼ਾ ਕਿਸ ਤਰ੍ਹਾਂ ਬਦਲੀ ਹੈ, ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਵੱਲ ਜਿਹੜਾ ਉਹਦਾ ਸੰਕਲਪ ਹੈ, ਉਹਨੂੰ ਕਿਸ ਤਰ੍ਹਾਂ ਉਹ ਪੂਰਾ ਕਰਦੇ ਹੋਏ ਅੱਜ ਵੀ ਲਗਾਤਾਰ ਨਿਰੰਤਰ ਕੰਮ ਕਰ ਰਹੇ ਨੇ, ਉਹਦੇ ਵਿਸ਼ੇ ਵਿੱਚ ਮੈਂ ਤੁਹਾਡੇ ਪੱਤਰਕਾਰ ਸਾਥੀਆਂ ਨਾਲ ਆਪਣੇ ਭਾਜਪਾ ਦੇ ਵਰਿਸ਼ਠ ਲੀਡਰਸ਼ਿਪ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਦੇਖੋ, ਜਦੋਂ ਦੋ ਹਜ਼ਾਰ ਚੌਦਾਂ ਦੀ ਸਥਿਤੀ ਸੀਗੀ, ਉਹਦੇ ਵਿੱਚ ਦੇਸ਼ ਦੇ ਸਭ ਤੋਂ ਪਿਛੜੇ ਹੋਏ, ਵੰਚਿਤ, ਸ਼ੋਸ਼ਿਤ ਜਿਹੜੇ ਦੇਸ਼ ਦੇ ਨਾਗਰਿਕ ਸੀਗੇ, ਉਹਨਾਂ ਨੂੰ ਮੁੱਖ ਧਾਰਾ ਨਾਲ ਜੋੜਨਾ ਮੋਦੀ ਜੀ ਦਾ ਇੱਕ ਸੰਕਲਪ ਸੀਗਾ। ਉਸੇ ਸੰਕਲਪ ਦੇ ਅਧੀਨ ਉਹਨਾਂ ਨੇ ਜਨਧਨ ਯੋਜਨਾ ਸਭ ਤੋਂ ਪਹਿਲੇ ਲਿਆ ਕੇ ਇਸ ਦੇਸ਼ ਦੀ ਸਭ ਤੋਂ ਪਿਛੜੀ ਸ਼੍ਰੇਣੀ ਦੇ ਲੋਕਾਂ ਨੂੰ ਬੈਂਕ ਦੇ ਨਾਲ ਜੋੜਨੇ ਦਾ ਕੰਮ ਕੀਤਾ, ਇਸ ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਉਹਨਾਂ ਦਾ ਸਥਾਨ ਬਣਾਉਣ ਦਾ ਕੰਮ ਕੀਤਾ ਸੀ। ਉਸ ਤੋਂ ਬਾਅਦ ਸਵੱਛ ਭਾਰਤ ਯੋਜਨਾ ਦੇ ਅਧੀਨ ਚਾਰ ਕਰੋੜ ਤੋਂ ਅਧਿਕ ਸ਼ੌਚਾਲਿਆ ਬਣਾਏ ਗਏ ਔਰ ਇਹ ਵਿਸ਼ਵ ਦੀ ਸਭ ਤੋਂ ਵੱਡੀ ਸਵੱਛਤਾ ਅਭਿਆਨ ਦੇ ਤੌਰ ਪਰ ਜਿਹੜਾ ਹੈ ਇਹ ਕਾਰਜਕ੍ਰਮ ਉੱਭਰ ਕੇ ਆਇਆ ਸੀ। ਦੇਸ਼ ਦੀ ਮਹਿਲਾਵਾਂ ਭੈਣਾਂ ਦੀ ਇੱਜ਼ਤ, ਉਹਨਾਂ ਦੀ ਆਬਰੂ ਔਰ ਦੇਸ਼ ਦੀ ਸਿਹਤ ਦਾ ਇਸ ਤੇ ਬਹੁਤ ਪੋਜ਼ਿਟਿਵ ਅਸਰ ਪਿਆ।
ਉਸ ਤੋਂ ਇਲਾਵਾ ਗਰੀਬ ਲੋਕਾਂ ਨੂੰ, ਜਿਨ੍ਹਾਂ ਦੇ ਘਰ ਦੇ ਉੱਤੇ ਰਹਿਣ ਦੇ ਵਾਸਤੇ ਉਹਨਾਂ ਦੇ ਸਿਰ ਤੇ ਛੱਤ ਨਹੀਂ ਸੀ, ਉਹਨਾਂ ਨੂੰ ਚਾਰ ਕਰੋੜ ਤੋਂ ਵੱਧ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਮਕਾਨ ਦਿੱਤੇ ਗਏ। ਇਸੇ ਤਰ੍ਹਾਂ ਕਿਸਾਨਾਂ ਲਈ ਕਿਸਾਨ ਸਨਮਾਨ ਨਿਧੀ ਲਿਆਂਦੀ ਗਈ, ਨੀਮ ਕੋਟੇਡ ਯੂਰੀਆ ਦੀ ਪਾਲਿਸੀ ਲਿਆਂਦੀ ਗਈ। ਕ੍ਰਿਸ਼ੀ ਦੇ ਖੇਤਰ ਦੇ ਵਿੱਚ ਬਹੁਤ ਹੀ ਸਾਇੰਟੀਫਿਕ ਤਰੀਕੇ ਨਾਲ ਸਟੱਡੀਜ਼ ਕੀਤੀ ਗਈਆਂ ਔਰ ਇਸ ਦੇਸ਼ ਦੀ ਕ੍ਰਿਸ਼ੀ ਨੂੰ, ਕਿਉਂਕਿ ਇਹ ਕ੍ਰਿਸ਼ੀ ਆਧਾਰਿਤ ਇਕਨੋਮੀ ਹੈ, ਇਹਨੂੰ ਅੱਗੇ ਲੈ ਜਾਣ ਦਾ ਕੰਮ ਕੀਤਾ ਗਿਆ। ਤੁਸੀਂ ਦੇਖੋ, ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਭਾਰਤੀ ਅਰਥ ਵਿਵਸਥਾ ਦਸਵੇਂ ਗਿਆਰ੍ਹਵੇਂ ਨੰਬਰ ਤੇ ਸੀਗੀ ਪੂਰੇ ਵਿਸ਼ਵ ਦੇ ਵਿੱਚ, ਅੱਜ ਉਹ ਚੌਥੀ ਦੁਨੀਆ ਦੀ ਦੂਜੀ ਚੌਥੀ ਨੰਬਰ ਦੀ ਅਰਥ ਵਿਵਸਥਾ ਹੈਗੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸੰਕਲਪ ਹੈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਕਿ ਇਸ ਭਾਰਤ ਵਰਸ਼ ਨੂੰ ਤੀਜੀ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਲੈ ਕੇ ਆਉਣਗੇ। ਸੋ ਆਤਮ ਨਿਰਭਰ ਭਾਰਤ ਦੀ ਗੱਲ ਕਰੀਏ, ਤੁਸੀਂ ਹੁਣੇ ਦੇਖਿਆ ਆਪਰੇਸ਼ਨ ਸਿੰਦੂਰ, ਜਿਹਦੇ ਵਿੱਚ ਸਾਡੇ ਦੇਸ਼ ਦੇ ਵਿੱਚ ਨਿਰਮਿਤ ਹਥਿਆਰਾਂ ਨੇ ਕਿਸ ਤਰ੍ਹਾਂ, ਅਸੀਂ ਪਠਾਨਕੋਟ ਚ ਰਹਿੰਦੇ ਹਾਂ, ਪਠਾਨਕੋਟ 'ਚ ਐਡਾ ਵੱਡਾ ਹਮਲਾ ਹੋਣ ਦੇ ਬਾਵਜੂਦ ਵੀ ਇੱਕ ਵੀ ਜਾਨ ਮਾਲ ਦਾ ਨੁਕਸਾਨ ਦੇਖਣ ਨੂੰ ਨਹੀਂ ਮਿਲਿਆ। ਇਹ ਆਤਮ ਨਿਰਭਰ ਭਾਰਤ ਦਾ ਜਿਹੜਾ ਨਤੀਜਾ ਸੀ। ਚਾਹੇ ਉਹ ਮੇਕ ਇਨ ਇੰਡੀਆ ਦਾ ਪ੍ਰੋਗਰਾਮ ਹੋਏ, ਜਿਸ ਵਿੱਚ ਦੇਸ਼ ਦੇ ਨਿਰਮਿਤ ਜਿਹੜੇ ਸਾਡੇ ਪ੍ਰੋਡਕਟਸ ਨੇ, ਉਹ ਚੀਨ ਦਾ ਮੁਕਾਬਲਾ ਕਰਦੇ ਹੋਏ ਅੱਜ ਭਾਰਤ ਦੀ ਸਾਖ ਪੂਰੀ ਦੁਨੀਆ ਦੇ ਵਿੱਚ ਬਣਾ ਰਹੇ ਨੇ। ਵਿਦੇਸ਼ ਨੀਤੀ ਹੋਵੇ ਜਾਂ ਸਿੱਖਿਆ ਨੀਤੀ ਹੋਵੇ, ਤੁਸੀਂ ਦੇਖੋਗੇ ਅੱਜ ਸਾਡੇ ਇਲਾਕੇ ਦੇ ਵਿੱਚ ਪ੍ਰੀ ਪੀਐਮ ਸ਼੍ਰੀ ਸਕੂਲ ਜਿਹੜੇ ਨੇ ਉਹ ਸਥਾਪਿਤ ਹੋਏ ਨੇ। ਇਸੇ ਤਰ੍ਹਾਂ ਪੀਐਮ ਆਰੋਗਯ ਕੇਂਦਰ, ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਕਹਿੰਦੀ ਸੀਗੀ ਕਿ ਸਾਡਾ ਬਹੁਤ ਵੱਡਾ ਪ੍ਰੋਜੈਕਟ ਹੈ, ਅੱਜ ਤੁਸੀਂ ਉਹਦੇ ਤੇ ਬੋਰਡਸ ਦੇਖੋਗੇ, ਉਹ ਸਪਾਂਸਰਡ ਹੈ ਪੀਐਮ ਆਰੋਗਯ ਕੇਂਦਰ। ਪਿੰਡ ਦੇ ਵਿਕਾਸ ਦੇ ਲਈ ਮਨਰੇਗਾ ਦੇ ਵਿੱਚ ਵਾਧਾ ਕਰਨਾ, ਪੀਐਮ ਵਿਕਾਸ ਦੇ ਪਿੰਡਾਂ ਦੇ ਵਿਕਾਸ ਦੇ ਲਈ ਜਿਹੜਾ ਪੰਦਰਵਾਂ ਵਿੱਤ ਹੈ ਉਹਦੇ ਵਿੱਚ ਵਾਧਾ ਕਰਕੇ ਡਾਇਰੈਕਟ ਫੰਡਿੰਗ ਜਿਹੜੀ ਹੈ ਅੱਜ ਪਿੰਡ ਦੇ ਵਿਕਾਸਾਂ ਲਈ ਹੋ ਰਹੀ ਹੈ। ਔਰ ਇਸ ਤਰ੍ਹਾਂ ਦੇ ਅਨੇਕੋਂ ਕਾਰਜਕ੍ਰਮ ਜਿਹੜੇ ਨੇ ਉਹ ਇਸ ਦੇਸ਼ ਨੂੰ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਸੰਤਾਲੀ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਸੁਪਰ ਪਾਵਰ, ਇੱਕ ਵਿਕਸਿਤ ਭਾਰਤ ਬਣਾਉਣ ਦਾ ਕੰਮ ਜਿਹੜਾ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਰ ਰਹੇ ਨੇ। ਅਸੀਂ ਸਾਰੇ ਪ੍ਰਾਰਥਨਾ ਕਰਨੇ ਹਾਂ ਕਿ ਹੁਣ ਦੀਰਘ ਆਯੂ ਨਾਲ ਪ੍ਰਧਾਨ ਮੰਤਰੀ ਇਸੇ ਤਰ੍ਹਾਂ ਇਸ ਦੇਸ਼ ਨੂੰ ਅੱਗੇ ਲੈ ਜਾਂਦੇ ਰਹਿਣ। ਇਹੀ ਉਹਨਾਂ ਦਾ ਜਿਹੜਾ ਸੰਕਲਪ ਤੋਂ ਸਿੱਧੀ ਕਾਰਜਕ੍ਰਮ ਹੈ ਉਹ ਇਸੇ ਤਰ੍ਹਾਂ ਕਾਮਯਾਬ ਹੁੰਦਾ ਰਹੇ, ਐਸੀ ਆਸ਼ਾ ਕਰਦੇ ਹਾਂ ਔਰ ਪ੍ਰਧਾਨ ਮੰਤਰੀ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ
अभी जैसे आपको ये मेरे बड़े भाई साहब ऋषि जी ने बताया कि प्रधानमंत्री जी का ये ग्यारह साल बेमिसाल का जो पूरा ग्यारह साल का ये हमारा टाइम पीरियड था, उसमें प्रधानमंत्री जी ने हमारे देश के लिए क्या क्या किया। इसमें उन्होंने, मैं तो अपनी महिलाओं के लिए बताऊंगी कि उन्होंने तैंतीस परसेंट आरक्षण महिलाओं को दिया, जो किसी सरकार ने आज तक नहीं दिया।
और अभी आपके सामने ये लेटेस्ट हुआ है सिंदूर का। ये महिलाओं के मान सम्मान के लिए उन्होंने ऑपरेशन सिंदूर किया, जिसमें कि महिलाओं को उन्होंने अगर बोला था ना कि जाके मोदी जी को बता दो, तो मोदी जी ने उसका पूरा उनको करके दिया कि ये देखो, अगर आपने आपने हमारी घर की महिलाओं को इस तरह से बोला है तो मैं उसके पूरे उसके ऊपर उतरूंगा और अपनी महिलाओं के मान सम्मान के लिए मैं कार्य करूंगा। उसके बाद अभी आप देखिए एन डी ए का फर्स्ट बैच महिलाओं का निकला है, ये भी हमारी सरकार के टाइम पे ही हुआ है। जितना मान सम्मान इस सरकार ने महिलाओं को दिया है, मैं नहीं समझती कि आज तक इतने सालों में, सत्तर सालों के अंदर किसी भी सरकार ने महिलाओं के लिए किया हो। उज्ज्वला योजना मोदी जी ने महिलाओं के लिए दी, और भी कितने ऐसे कार्य हैं जिसमें महिलाओं जी के, के लिए मोदी जी ने काम किया है। तो हम सभी महिलाओं महिलाओं की तरफ से मैं मोदी जी की दीर्घ आयु की प्रार्थना करती हूँ और उनको इन सबके लिए मुबारकबाद देती हूँ कि आज उन्होंने महिलाओं के बारे में इतना सोचा। धन्यवाद।
ਗਿਆਰਾਂ ਸਾਲ ਬੇਮਿਸਾਲ। ਮੋਦੀ ਜੀ ਦੀ ਗਿਆਰਾਂ ਸਾਲ ਅ, ਸਰਕਾਰ ਬਣੇ, ਜਿਹੜੇ ਗਿਆਰਾਂ ਸਾਲ ਪੂਰੇ ਹੋਏ ਆ, ਉਹਦੇ ਵਿੱਚ ਵੱਖ-ਵੱਖ ਵਿਸ਼ਿਆਂ ਤੇ ਸਾਡੇ ਪ੍ਰਵਕਤਾ ਜੁਗੇਸ਼ ਜੀ ਨੇ, ਰਿਸ਼ੀ ਜੀ ਨੇ ਤੇ ਭੈਣ ਜੀ ਨੇ ਵਿਸਤਾਰ ਨਾਲ ਤੁਹਾਨੂੰ ਸਾਰਾ ਕੁਝ ਦੱਸਿਆ। ਮੈਂ ਸਮਝਦਾ ਇੱਕ ਦੋ ਪੁਆਇੰਟ ਜਿਹੜੇ ਅ, ਹੋਰ ਉਹਨਾਂ ਨੇ ਲੋਕਾਂ ਵਾਸਤੇ ਕੀਤੇ ਆ, ਜਿਸ ਤਰ੍ਹਾਂ ਕਿ ਅ, ਆਪਣਾ ਜੀ ਐਸ ਟੀ ਦੀ ਜਿਹੜੀ ਕਲੈਕਸ਼ਨ ਸੀਗੀ, ਉਹ ਜਿਹੜੀ ਬਹੁਤ ਜ਼ਿਆਦਾ ਅ, ਵਧੀ ਹੈ। ਉਹਦੇ ਬਾਅਦ ਆਪਣਾ ਆਯੁਸ਼ਮਾਨ ਕਾਰਡ ਜਿਹੜਾ ਸੀਗਾ, ਉਹ ਪਹਿਲੇ ਜਿਨ੍ਹਾਂ ਦਾ ਕੋਈ ਗਰੀਬ ਪਰਿਵਾਰ ਸੀਗੇ ਉਹਨਾਂ ਦਾ ਬਣਦਾ ਸੀਗਾ, ਉਹ ਸੱਤਰ ਸਾਲ ਦਾ ਜਿਹੜਾ ਉਹਨਾਂ ਨੇ ਕਰਤਾ ਵੀ ਸੱਤਰ ਸਾਲ ਤੋਂ ਜ਼ਿਆਦਾ ਜਿਨ੍ਹਾਂ ਦੀ ਉਮਰ ਹੈ, ਉਹ ਚਾਹੇ ਅਮੀਰ ਨੇ ਚਾਹੇ ਉਹ ਗਰੀਬ ਨੇ, ਜਿਹੜਾ ਆਯੁਸ਼ਮਾਨ ਕਾਰਡ ਹੈ ਉਹ ਲੋਕਾਂ ਦਾ ਬਣੇਗਾ ਔਰ ਉਹ ਲੋਕ ਜਿਹੜੇ ਗਰੀਬ ਇਲਾਜ ਨਹੀਂ ਕਰਵਾ ਸਕਦੇ, ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਜਿਹੜਾ ਕੀਤਾ ਜਾਏਗਾ। ਤੇ ਹੋਰ ਵੀ ਸਾਰੀਆਂ ਜਿਹੜੀਆਂ ਸਕੀਮਾਂ ਨੇ ਉਹਦੇ ਬਾਰੇ ਇਹਨਾਂ ਨੇ ਵੀ।
ਬਾਰਾਂ ਲੱਖ ਬਾਰਾਂ ਲੱਖ ਤੋਂ ਵੱਧ।
ਹਾਂਜੀ। ਹਾਂ, ਇੱਕ ਜਿਹੜੀ ਬਹੁਤ ਜ਼ਰੂਰੀ ਗੱਲ, ਜਿਹੜਾ ਟੈਕਸ ਸਲੈਬ ਸੀਗੀ, ਉਹ ਪਹਿਲੇ ਜਿਹੜੀ ਸੀਗੀ ਬਹੁਤ ਘੱਟ ਸੀਗੀ, ਉਹ ਇਸ ਟੈਨਿਓਰ ਦੇ ਵਿੱਚ ਜਿਹੜੀ ਬਾਰਾਂ ਲੱਖ ਰੁਪਈਆ ਜਿਹੜਾ ਉਹ ਆਮ ਜਨਤਾ ਨੂੰ ਬੜੀ ਰਾਹਤ ਦਿੱਤੀ ਆ ਔਰ ਜਨਤਾ ਨੇ ਇਸ ਫੈਸਲੇ ਤੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਮੋਦੀ ਜੀ ਨੂੰ ਪਰਮਾਤਮਾ ਲੰਬੀ ਉਮਰ ਦੇਵੇ ਤੇ ਇਸੇ ਤਰ੍ਹਾਂ ਹੀ ਜਿਹੜੇ ਕੰਮ ਪਿਛਲੇ ਗਿਆਰਾਂ ਸਾਲ ਤੋਂ ਚੱਲ ਰਹੇ ਨੇ, ਦੇਸ਼ ਤਰੱਕੀ ਕਰ ਰਿਹਾ, ਜਿਹੜੀ ਸਾਡੀ ਅਰਥ ਵਿਵਸਥਾ ਉਹ ਚੌਥੇ ਨੰਬਰ ਤੇ ਪਹੁੰਚੀ ਹੈ ਤੇ ਆਪਣਾ ਦੇਸ਼ ਦੁਬਾਰਾ ਸੋਨੇ ਦੀ ਚਿੜੀਆ ਬਣੇ ਤੇ ਉਸੇ ਤਰੀਕੇ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ ਜਿਹੜਾ ਉਹ ਨਾਮ ਰੋਸ਼ਨ ਹੋਏ। ਧੰਨਵਾਦ।